ਕੀ ਤੁਹਾਨੂੰ ਪਤਾ ਹੈ ਦੁਨੀਆ ਦਾ ਸਭ ਤੋਂ ਰਹੱਸਮਈ ਡਾਇਮੰਡ ਕਿਹੜਾ ਹੈ? ਹਾਂਜੀ, ਦੁਨੀਆ ਦਾ ਸਭ ਤੋਂ ਰਹੱਸਮਈ ਡਾਇਮੰਡ ਹੈ HopeDiamond। ਤੇ ਇਸ ਡਾਇਮੰਡ ਨੂੰ ਜਿਸ ਨੇ ਵੀ ਆਪਣੇ ਕੋਲ ਰੱਖਿਆ, ਉਸ ਦੀ ਮੌਤ ਹੋ ਗਈ ਜਾਂ ਕੁਝ ਬੁਰਾ ਵਾਪਰ ਗਿਆ। ਔਰ ਇਹ ਇੱਕ ਬਹੁਤ ਹੀ ਅਨਮੋਲ ਡਾਇਮੰਡ ਹੈ ਜਿਸ ਦੀ ਕੋਈ ਕੀਮਤ ਨਹੀਂ ਹੈ। ਜੇ ਇਸ ਦੀ ਕੀਮਤ ਲਗਾਉਣ ਤੇ ਆਈਏ ਤਾਂ ਇਸ ਦੀ ਕੀਮਤ 350 ਕਰੋੜ ਤੋਂ ਵੀ ਜ਼ਿਆਦਾ ਹੈ। ਤੇ ਇਸ ਦਾ ਰੰਗ ਨੀਲਾ ਹੈ, ਜੋ ਕਿ ਲਾਈਟ ਵਿੱਚ ਲਾਲ ਰੰਗ ਦਾ ਦਿਸਦਾ ਸੀ। ਤੇ ਇਹ ਹੀਰਾ ਹੋਰ ਕਿਤੇ ਨਹੀਂ, ਆਪਣੇ ਭਾਰਤ ਦੇ ਆਂਧਰਾ ਪ੍ਰਦੇਸ਼ ਦੇ ਗੋਲਕੰਡਾ ਮਾਈਨਸ ਚੋਂ ਮਿਲਿਆ ਸੀ। ਇਹ ਹੀਰਾ ਬਹੁਤ ਹੀ ਵੱਡਾ ਸੀ, 112 ਕੈਰਟ ਦਾ ਸੀ ਤੇ ਲੋਕਾਂ ਨੇ ਖੁਸ਼ ਹੋ ਕੇ ਇਸ ਨੂੰ ਮੰਦਿਰ ਦੇ ਉੱਪਰ ਚੜਾਇਆ ਸੀ, ਪਰ ਉੱਥੋਂ ਵੀ ਇਹ ਚੋਰੀ ਹੋ ਗਿਆ। ਚੋਰੀ ਹੋਣ ਤੋਂ ਬਾਅਦ ਇਹ ਹੀਰਾ ਕਿਵੇਂ ਨਾ ਕਿਵੇਂ ਫਰਾਂਸ ਦੇ ਵਿੱਚ ਚਲਾ ਗਿਆ ਤੇ ਫਰਾਂਸ ਦੇ ਰਾਜੇ ਨੇ ਇਹਨੂੰ ਖਰੀਦ ਲਿਆ। ਪਰ ਜਿਉਂ ਹੀ ਉਹਨੇ ਆਪਣੇ ਕੋਲ ਰੱਖਿਆ, ਉਹਦਾ ਸਾਰਾ ਰਾਜਪਾਟ ਬਿਖਰ ਗਿਆ। ਤੇ ਫਿਰ ਇਹ ਹੀਰਾ ਉੱਥੇ ਦੀ ਰਾਣੀ ਡੀ ਲੈਂਬੇ ਕੋਲ ਚਲਾ ਗਿਆ, ਜਿਸ ਦੀ ਨੌਕਰਾਣੀ ਨੇ ਹੀ ਉਸ ਨੂੰ ਮਾਰ ਦਿੱਤਾ। ਫਿਰ ਇਹ ਹੀਰਾ ਉੱਥੇ ਦੇ ਸੋਸ਼ਲਾਈਟ ਕੋਲ ਚਲਾ ਗਿਆ, ਪਰ ਉਸ ਦੀ ਵੀ ਮੌਤ ਹੋ ਗਈ। ਇਹ ਬਹੁਤ ਜ਼ਿਆਦਾ ਸ਼ਰਾਪਿਤ ਹੀਰਾ ਹੈ। ਇਸ ਨੂੰ ਮੰਨਿਆ ਜਾਂਦਾ ਹੈ ਕਿ ਟਾਈਟੈਨਿਕ ਦੇ ਵਿੱਚ ਵੀ ਇਹ ਹੀਰਾ ਜਾ ਰਿਹਾ ਸੀ। ਤੇ ਤੁਸੀਂ ਹੋਪ ਕਰੋ ਦੋਸਤੋ, ਕਦੇ ਤੁਹਾਨੂੰ ਇਹ ਹੀਰਾ ਨਾ ਮਿਲੇ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ।